ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲੇ ਦਿਨੀਂ ਇੱਕ ਰੌਲਾ ਪਿਆ ਕਿ ਕੱਟੜ ਇਮਾਨਦਾਰ ਪਾਰਟੀ ਦੀ ਸਰਕਾਰ ਦੇ ਮੋਗਾ ਦੇ ਮੇਅਰ ਬਲਜੀਤ ਸਿੰਘ ਚਾਨੀ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ ਤੇ ਕੱਲ੍ਹ ਪ੍ਰਵੀਨ ਪੀਨਾ ਨੇ ਕਾਰਜਕਾਰੀ ਮੇਅਰ ਦੇ ਵਜੋਂ ਕੁਰਸੀ ਸੰਭਾਲ ਲਈ ਹੈ, ਉਸ ਨੂੰ ਕੁਰਸੀ ਤੇ ਬਿਠਾ ਦਿੱਤਾ ਗਿਆ ਹੈ। ਪਰ ਇਸ ਘਟਨਾਕ੍ਰਮ ਦੇ ਪੰਜ ਦਿਨ ਬੀਤ ਜਾਣ ਬਾਅਦ ਵੀ ਜਦੋਂ ਆਮ ਆਦਮੀ ਪਾਰਟੀ ਨੇ ਬਲਜੀਤ ਸਿੰਘ ਚਾਨੀ ਨੂੰ ਇਹ ਕਹਿ ਕੇ ਪਾਰਟੀ ਦੇ ਵਿੱਚੋਂ ਕੱਢਿਆ ਸੀ ਕਿ ਸਾਡੇ ਕੋਲ ਠੋਸ ਸਬੂਤ ਹਨ ਕਿ ਚਾਨੀ ਦੇ ਸਬੰਧ ਨਸ਼ਾ ਤਸਕਰਾਂ ਨਾਲ ਹਨ, ਪੰਜਾਬ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਆਰੰਭੀ ਨਹੀਂ ਗਈ ਹੈ, ਸ਼ੁਰੂ ਨਹੀਂ ਕੀਤੀ ਗਈ ਹੈ। ਇਹ ਕਹਿ ਕੇ ਕਿ ਸਾਨੂੰ ਹਜੇ ਤੱਕ ਕੋਈ ਰਸਮੀ ਸ਼ਿਕਾਇਤ ਨਹੀਂ ਮਿਲੀ ਹੈ, ਫਾਰਮਲ ਕੰਪਲੇਂਟ ਸਾਡੇ ਕੋਲ ਨਹੀਂ ਆਈ ਹੈ ਇਸ ਮਾਮਲੇ ਦੇ ਵਿੱਚ। ਸਤਾਈ ਨਵੰਬਰ ਨੂੰ ਦੋ ਬਿਆਨ ਜਾਰੀ ਕਰਨ ਤੋਂ ਬਾਅਦ ਪਹਿਲਾ ਚਾਨੀ ਨੂੰ ਸਸਪੈਂਡ ਕਰਨਾ ਤੇ ਦੂਸਰਾ ਪਾਰਟੀ ਦੇ ਵਿੱਚੋਂ ਕੱਢਣਾ, ਆਮ ਆਦਮੀ ਪਾਰਟੀ ਨੇ ਇਸ ਮਸਲੇ ਦੇ ਵਿੱਚ ਚੁੱਪੀ ਧਾਰ ਲਈ ਹੈ। ਪਰ ਇਸ ਚੁੱਪੀ ਦੇ ਬਾਵਜੂਦ ਜਿਹੜੀ ਗੱਲ ਨੇ ਸਿਆਸੀ ਹਲਚਲ ਵਧਾ ਦਿੱਤੀ ਸੀ, ਉਹ ਇਹ ਸੀ ਕਿ ਚਾਨੀ ਦਾ ਇਸ ਪਾਰਟੀ ਦੇ ਐਕਸ਼ਨ ਬਾਰੇ ਇੱਕ ਫੌਰੀ ਬਿਆਨ ਆਇਆ ਸੀ ਕਿ ਨਾ ਮੈਂ ਕਦੇ ਰਿਸ਼ਵਤ ਲਈ ਹੈ ਤੇ ਨਾ ਹੀ ਕਦੇ ਲਵਾਂਗਾ। ਹੁਣ ਇਹ ਸਾਰਾ ਮਾਮਲਾ ਹੈ ਕੀ? ਇਹ ਰਿਸ਼ਵਤ ਦਾ ਮਾਮਲਾ ਹੈ ਜਾਂ ਨਸ਼ਾ ਤਸਕਰੀ ਦਾ ਮਾਮਲਾ ਹੈ? ਇਸ ਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੁਹਾਡੀ ਸਾਂਝ ਪਾਉਣੇ ਹਾਂ ਕਿ ਮਸਲਾ ਅਸਲ ਦੇ ਵਿੱਚ ਹੈ ਕੀ। ਚਾਨੀ ਦਾ ਇਹ ਬਿਆਨ ਤਾਂ ਆਇਆ ਸੀ, ਉਦੋਂ ਆਇਆ ਸੀ ਜਦੋਂ ਉਹਨਾਂ ਤੇ ਇਲਜ਼ਾਮ ਲੱਗ ਰਹੇ ਸੀ ਕਿ ਉਹਨਾਂ ਨੇ ਇੱਕ ਔਰਤ ਤੋਂ ਰਿਸ਼ਵਤ ਲਈ ਹੈ। ਉਹ ਔਰਤ ਜੋ ਕਿ ਭਾਜਪਾ ਦੀ ਇੱਕ ਸਰਗਰਮ ਵਰਕਰ ਹੈ। ਇੱਕ ਕੇਸ ਨੂੰ ਰਫਾ ਦਫਾ ਕਰਾਉਣ ਦੇ ਲਈ ਜੋ ਮੋਗਾ ਸਿਟੀ ਪੁਲਿਸ ਨੇ ਉਸ ਔਰਤ ਅਤੇ ਕੁਝ ਹੋਰ ਲੋਕਾਂ ਦੇ ਖਿਲਾਫ ਦਰਜ ਕੀਤਾ ਸੀ, ਕਥਿਤ ਤੌਰ ਤੇ ਕੈਨੇਡਾ ਨੂੰ ਇੱਕ ਕੋਰੀਅਰ ਦੇ ਰਾਹੀਂ ਚਾਰ ਸੌ ਪੰਜਾਹ ਗ੍ਰਾਮ ਅਫੀਮ ਭੇਜਣ ਦੀ ਕੋਸ਼ਿਸ਼ ਕਰਨ ਦੇ ਲਈ। ਮੋਗਾ ਤੋਂ ਕੈਨੇਡਾ ਇੱਕ ਪਾਰਸਲ ਦੇ ਵਿੱਚ ਤਕਰੀਬਨ ਅੱਧਾ ਕਿਲੋ ਅਫੀਮ ਭੇਜੀ ਜਾ ਰਹੀ ਸੀ। ਉਸ ਮਾਮਲੇ ਦੇ ਵਿੱਚ ਮੋਗਾ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਸੀ। ਹੁਣ ਇਹ ਐਫ ਆਈ ਆਰ ਜਿਹੜੀ ਹੈ ਉਹ ਮੋਗਾ ਸਿਟੀ ਥਾਣਾ ਦੇ ਵਿੱਚ ਉਨੱਤੀ ਸਤੰਬਰ ਨੂੰ ਦਰਜ ਕੀਤੀ ਸੀ। ਇਹ ਅੱਜ ਕੱਲ੍ਹ ਦਾ ਮਾਮਲਾ ਨਹੀਂ ਹੈ, ਉਨੱਤੀ ਸਤੰਬਰ ਨੂੰ ਐਫ ਆਈ ਆਰ ਦਰਜ ਕੀਤੀ ਸੀ। ਅਫੀਮ ਨੂੰ ਮਠਾਈ ਦੇ ਇੱਕ ਪੈਕੇਟ ਦੇ ਵਿੱਚ ਲੁਕਾਇਆ ਗਿਆ ਸੀ, ਪੈਕ ਕਰਕੇ ਇਸ ਨੂੰ ਆਰ ਕੇ ਕੋਰੀਅਰ ਮੋਗਾ ਦੇ ਵਿਖੇ ਭੇਜਿਆ ਗਿਆ ਸੀ। ਰਵੀ ਕੁਮਾਰ ਜੋ ਕਿ ਇਸ ਕੋਰੀਅਰ ਕੰਪਨੀ ਦਾ ਮਾਲਕ ਹੈ, ਇਸ ਕੋਰੀਅਰ ਦੀ ਦੁਕਾਨ ਚਲਾਉਂਦਾ ਹੈ ਤੇ ਉਹ ਇਸ ਕੇਸ ਦੇ ਵਿੱਚ ਸ਼ਿਕਾਇਤਕਰਤਾ ਵੀ ਹੈ। ਉਸ ਦਾ ਕਹਿਣਾ ਹੈ ਕਿ ਇਹ ਪੈਕੇਟ ਉਸ ਦੀ ਦੁਕਾਨ ਤੇ ਲਿਆਂਦਾ ਗਿਆ ਸੀ, ਪਰ ਜੋ ਸ਼ਖਸ ਇਸ ਪੈਕੇਟ ਨੂੰ ਲੈ ਕੇ ਆਇਆ ਸੀ ਉਹ ਫਰਾਰ ਹੋ ਗਿਆ, ਉਹ ਛੱਡ ਕੇ ਗਾਇਬ ਹੋ ਗਿਆ।
ਹੁਣ ਇਸ ਪੈਕੇਟ ਨੂੰ ਜਿਸ ਨੂੰ ਭੇਜਣਾ ਸੀ, ਉਹ ਪਤਾ ਲਿਖਿਆ ਹੋਇਆ ਸੀ, ਉਹ ਸੀ ਕੈਲਗਰੀ ਕੈਨੇਡਾ ਦੇ ਵਿੱਚ ਸਰਤਾਜ ਸਿੰਘ ਕਾਹਲੋਂ, ਉਸ ਦਾ ਪਤਾ ਦਿੱਤਾ ਹੋਇਆ ਸੀ ਤੇ ਭੇਜਣ ਵਾਲੇ ਦਾ ਪਤਾ ਸੀ ਗੁਲਸ਼ਨਜੀਤ ਕੌਰ ਕਾਹਲੋਂ, ਜੋ ਕਿ ਮੋਗਾ ਦੇ ਘੋੜੇਵਾਲਾ ਪਿੰਡ ਦੀ ਵਸਨੀਕ ਹੈ। ਗੁਲਸ਼ਨਜੀਤ ਸਰਤਾਜ ਦੀ ਮਾਂ ਵੀ ਹੈ। ਪਹਿਲਾਂ ਤਾਂ ਪੰਜਾਬ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕੀਤਾ ਸੀ, ਪਰ ਬਾਅਦ ਵਿੱਚ ਗੁਲਸ਼ਨਜੀਤ, ਸਰਤਾਜ, ਉਸ ਦੀ ਘਰਵਾਲੀ ਮਨਦੀਪ ਕੌਰ ਤੇ ਉਹਨਾਂ ਦੇ ਸਾਥੀ ਮਨਜੀਤ ਸਿੰਘ ਅਤੇ ਕੁਲਦੀਪ ਕੌਰ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ, ਕਥਿਤ ਤੌਰ ਅਫੀਮ ਕੈਨੇਡਾ ਭੇਜਣ ਦੀ ਕੋਸ਼ਿਸ਼ ਕਰਨ ਦੇ ਮਾਮਲੇ ਦੇ ਵਿੱਚ। ਕਾਹਲੋਂ ਪਰਿਵਾਰ ਨੂੰ ਦੋਸ਼ੀ ਦੇ ਤੌਰ ਤੇ ਤਿੰਨ ਅਕਤੂਬਰ ਨੂੰ ਨਾਮਜ਼ਦ ਕੀਤਾ ਗਿਆ ਸੀ, ਪਰ ਫਿਰ ਪੁਲਿਸ ਵੱਲੋਂ ਦੋ ਮਹੀਨੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ। ਫਿਰ ਅਚਾਨਕ ਛੱਬੀ ਨਵੰਬਰ ਨੂੰ ਚਾਨੀ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕੀਤੇ ਜਾਣ ਤੋਂ ਇੱਕ ਦਿਨ ਪਹਿਲਾਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਪੰਜਾਬ ਪੁਲਿਸ ਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਜਦੋਂ ਕਿ ਗੁਲਸ਼ਨਜੀਤ ਹਜੇ ਵੀ ਫਰਾਰ ਹੈ। ਮਨਜੀਤ ਅਤੇ ਕੁਲਦੀਪ ਨੂੰ ਤੀਹ ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਗੁਲਸ਼ਨਜੀਤ, ਜੋ ਕਿ ਇੱਕ ਸਾਬਕਾ ਸਕੂਲ ਪ੍ਰਿੰਸੀਪਲ ਹੈ ਤੇ ਨਾਲ ਹੀ ਭਾਜਪਾ ਦੀ ਇੱਕ ਸਰਗਰਮ ਵਰਕਰ ਵੀ ਹੈ। ਆਮ ਆਦਮੀ ਪਾਰਟੀ ਅਤੇ ਭਾਜਪਾ ਦੋਹਾਂ ਦੇ ਸੂਤਰ ਹੀ ਇਹ ਦੱਸਦੇ ਹਨ ਕਿ ਚਾਨੀ ਨੂੰ ਉਦੋਂ ਸਸਪੈਂਡ ਕੀਤਾ ਗਿਆ ਜਦੋਂ ਗੁਲਸ਼ਨਜੀਤ ਨੇ ਇਹ ਦੋਸ਼ ਲਾਇਆ ਕਿ ਚਾਨੀ ਨੇ ਮਾਮਲਾ ਸੁਲਝਾਉਣ ਦੇ ਲਈ, ਰਫਾ ਦਫਾ ਕਰਨ ਦੇ ਲਈ ਪੰਜ ਲੱਖ ਦੀ ਰਿਸ਼ਵਤ ਲਈ ਹੈ। ਇਹ ਵੀ ਦਾਅਵਾ ਕੀਤਾ ਗਿਆ ਸੀ ਕਿ ਉਸ ਕੋਲ ਚਾਨੀ ਦੇ ਰਿਸ਼ਵਤ ਦਾ ਪੈਸੇ ਲੈਂਦਿਆਂ ਦੀਆਂ ਤਸਵੀਰਾਂ ਵੀ ਹਨ ਤੇ ਵੀਡੀਓ ਵੀ ਮੌਜੂਦ ਹੈ। ਫੇਸਬੁੱਕ ਤੇ ਇੱਕ ਵੀਡੀਓ ਪਾ ਕੇ ਚਾਨੀ ਨੇ ਬਿਆਨ ਦਿੱਤਾ ਸੀ ਕਿ ਉਹ ਇੱਕ ਗੰਦੀ ਰਾਜਨੀਤੀ ਦਾ ਸ਼ਿਕਾਰ ਹੋ ਗਿਆ ਹੈ। ਉਸਨੇ ਦੋਸ਼ ਲਾਏ ਕਿ ਇੱਕ ਹੋਰ ਭਾਜਪਾ ਵਰਕਰ ਤੇ ਸਾਬਕਾ ਸਰਪੰਚ ਮਨਿੰਦਰ ਕੌਰ ਨੇ ਕਾਹਲੋਆਂ ਦੇ ਨਾਲ ਗੰਢ ਧੁੱਪ ਕਰਕੇ ਉਸ ਨੂੰ ਇਸ ਝੂਠੇ ਕੇਸ ਦੇ ਵਿੱਚ ਫਸਾਇਆ ਹੈ। ਉਸਨੇ ਨਸ਼ਾ ਤਸਕਰ ਨੂੰ ਬਚਾਉਣ ਦੇ ਲਈ ਕੋਈ ਪੈਸੇ ਵੀ ਨਹੀਂ ਲਏ। ਹੁਣ ਚਾਨੀ, ਜਿਸ ਤੇ ਕਈ ਲਵਾਰਿਸ ਲਾਸ਼ਾਂ ਦੇ ਸੰਸਕਾਰ ਕਰਨ ਦੇ ਲਈ ਵੀ ਉਸ ਨੂੰ ਜਾਣਿਆ ਜਾਂਦਾ ਹੈ, ਉਹ ਕਹਿੰਦਾ ਹੈ ਕਿ ਮੇਰੀ ਪੱਚੀ ਸਾਲ ਦੀ ਸਮਾਜ ਸੇਵਾ ਇਹਨਾਂ ਬੇਬੁਨਿਆਦ ਦੋਸ਼ਾਂ ਕਰਕੇ ਅੱਜ ਜ਼ੀਰੋ ਹੋ ਗਈ, ਖਤਮ ਹੋ ਗਈ। ਹੁਣ ਸੂਤਰ ਦੱਸਦੇ ਹਨ ਕਿ ਪਾਰਟੀ ਨੂੰ ਪਹਿਲਾਂ ਹੀ ਇਹਨਾਂ ਦੋਸ਼ਾਂ ਦੀ ਭਿਣਕ ਲੱਗ ਗਈ ਸੀ ਤੇ ਉਹਨਾਂ ਨੇ ਚਾਨੀ ਨੂੰ ਪਾਰਟੀ ਤੋਂ ਬਾਹਰ ਕਰਨ ਦਾ ਰਸਤਾ ਦਿਖਾ ਕੇ ਮੇਅਰ ਪਦ ਤੋਂ ਵੀ ਅਸਤੀਫਾ ਮੰਗ ਲਿਆ ਸੀ। ਪੁਲਿਸ ਵੀ ਨਾਲ ਹੀ ਹਰਕਤ ਦੇ ਵਿੱਚ ਆ ਗਈ ਤੇ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ। ਮੋਗਾ ਸਿਟੀ ਵਨ ਦੇ ਐਸਐਚਓ ਵਰੁਣ ਕੁਮਾਰ ਜੀ ਕਹਿੰਦੇ ਨੇ ਕਿ ਉਹਨਾਂ ਨੂੰ ਚਾਨੀ ਦੇ ਖਿਲਾਫ ਹਜੇ ਤੱਕ ਕੋਈ ਵੀ ਸ਼ਿਕਾਇਤ ਨਹੀਂ ਮਿਲੀ ਹੈ। ਜਿਹੜਾ ਅਫੀਮ ਪਾਰਸਲ ਕਰਨ ਦਾ ਕੇਸ ਹੈ, ਉਹਦੇ ਵਿੱਚ ਅਸੀਂ ਤਿੰਨ ਗ੍ਰਿਫਤਾਰੀਆਂ ਕਰ ਚੁੱਕੇ ਹਾਂ।
ਜਦੋਂ ਦੇਰੀ ਹੋਣ ਦਾ ਕਾਰਨ ਪੁੱਛਦੇ ਹਾਂ ਤਾਂ ਦੇਰੀ ਦਾ ਕਾਰਨ ਇਹ ਦੱਸਦੇ ਨੇ ਕਿਉਂਕਿ ਦੋਸ਼ੀ ਫਰਾਰ ਸੀ, ਉਹਨਾਂ ਨੂੰ ਫੜਨ ਦੇ ਵਿੱਚ ਟਾਈਮ ਲੱਗਦਾ ਹੈ। ਪ੍ਰਾਈਮਾ ਫੇਸੀਆ ਉਹ ਕਹਿੰਦੇ ਨੇ ਕਿ ਸਰਤਾਜ ਦੀ ਮਾਂ ਗੁਲਸ਼ਨਜੀਤ ਤੇ ਘਰ ਵਾਲੀ ਮਨਦੀਪ ਉਸ ਨੂੰ ਕੈਨੇਡਾ ਨਸ਼ਾ ਭੇਜਦੇ ਰਹਿੰਦੇ ਸੀ, ਪਹਿਲਾਂ ਵੀ ਭੇਜਿਆ ਗਿਆ ਉਹਨਾਂ ਕੋਲੋਂ, ਕੋਰੀਅਰ ਦੇ ਰਾਹੀਂ ਹੀ ਇਹ ਨਸ਼ਾ ਭੇਜਦੇ ਸੀ, ਪਰ ਇਸ ਵਾਰ ਕੋਰੀਅਰ ਮਾਲਕ ਨੇ ਪਾਰਸਲ ਖੋਲ੍ਹ ਕੇ ਦੇਖ ਲਿਆ। ਜਦੋਂ ਪਾਰਸਲ ਖੋਲ੍ਹਿਆ ਗਿਆ ਤਾਂ ਮਠਿਆਈ ਦੇ ਡੱਬੇ ਦੇ ਵਿੱਚ ਅਫੀਮ ਲੁਕੋਈ ਹੋਈ ਸੀ, ਜੋ ਕਿ ਉਸ ਕੋਰੀਅਰ ਮਾਲਕ ਨੂੰ ਲੱਭ ਗਈ। ਹੁਣ ਮਨਦੀਪ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਸਰਤਾਜ ਦੇ ਖਿਲਾਫ ਲੁੱਕਆਊਟ ਨੋਟਿਸ, ਲੁੱਕਆਊਟ ਸਰਕੂਲਰ ਵੀ ਜਾਰੀ ਕਰ ਦਿੱਤਾ ਗਿਆ ਹੈ। ਇਹ ਇਸ ਕੇਸ ਦੇ ਹੁਣ ਤੱਕ ਦੇ ਹਾਲਾਤ ਨੇ, ਇਸ ਕੇਸ ਵਿੱਚ ਕਾਰਵਾਈ ਕੀ ਕੀ ਹੋਈ ਹੈ। ਹੁਣ ਮੋਗਾ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਜੋ ਨੇ ਹਰਜੋਤ ਕਮਲ, ਉਹ ਕਹਿੰਦੇ ਨੇ ਕਿ ਚਾਨੀ ਤੇ ਐਕਸ਼ਨ ਜਲਦਬਾਜ਼ੀ ਦੇ ਵਿੱਚ ਲਿਆ ਗਿਆ ਹੈ, ਪਾਰਟੀ ਆਪਣੇ ਵਰਕਰ ਦੇ ਨਾਲ ਨਹੀਂ ਖੜਦੀ, ਪਹਿਲਾਂ ਸਬੂਤ ਦੇਖਣੇ ਚਾਹੀਦੇ ਸੀ, ਸਬੂਤਾਂ ਦੀ ਜਾਂਚ ਕਰਨੀ ਚਾਹੀਦੀ ਸੀ, ਫੇਰ ਹੀ ਕੋਈ ਐਕਸ਼ਨ ਲੈਣਾ ਚਾਹੀਦਾ ਸੀ ਤੇ ਜੇ ਕੋਈ ਸਬੂਤ ਹੈਗੇ ਨੇ ਤਾਂ ਉਹਨਾਂ ਨੂੰ ਜਨਤਕ ਕਰਨਾ ਚਾਹੀਦਾ ਹੈ, ਉਹ ਜਨਤਕ ਕਿਉਂ ਨਹੀਂ ਕੀਤੇ ਗਏ? ਇਹ ਉੱਥੋਂ ਦੀ ਭਾਜਪਾ ਦਾ ਸਟੈਂਡ ਹੈ। ਲੇਕਿਨ ਉਹਨਾਂ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੇ ਗੁਲਸ਼ਨਜੀਤ ਕੌਰ ਨੂੰ ਪਾਰਟੀ ਚੋਂ ਕੱਢ ਦਿੱਤਾ ਹੈ, ਨਹੀਂ ਹੈ। ਉਹਨਾਂ ਤੋਂ ਮੰਨਿਆ ਜ਼ਰੂਰ ਗਿਆ ਕਿ ਉਹ ਸਾਡੀ ਪਾਰਟੀ ਦੀ ਵਰਕਰ ਹੈ, ਨਾਲ ਹੀ ਇਹ ਵੀ ਕਹਿ ਦਿੱਤਾ ਗਿਆ ਕਿ ਅਸੀਂ ਨਸ਼ਾ ਤਸਕਰਾਂ ਦਾ ਸਾਥ ਨਹੀਂ ਦਿੰਦੇ, ਲੇਕਿਨ ਐਕਸ਼ਨ ਕੀ ਲਿਆ ਗਿਆ ਹੈ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਜੋ ਆਮ ਆਦਮੀ ਪਾਰਟੀ ਦੇ ਮੋਗਾ ਦੇ ਐਮ ਐਲ ਏ ਨੇ ਅਮਨਦੀਪ ਕੌਰ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅੱਗੇ ਐਕਸ਼ਨ ਕੀ ਹੋਣਾ ਚਾਹੀਦਾ ਹੈ ਜਾਂ ਕੀ ਹੋਵੇਗਾ ਇਸ ਦੇ ਬਾਰੇ ਜਾਂ ਤਾਂ ਪੁਲਿਸ ਤੇ ਜਾਂ ਪਾਰਟੀ ਹਾਈ ਕਮਾਂਡ ਹੀ ਕੋਈ ਬਿਆਨ ਦੇ ਸਕਦੇ ਨੇ, ਕੋਈ ਜਾਣਕਾਰੀ ਦੇ ਸਕਦੇ ਨੇ। ਉਹਨਾਂ ਕੋਲੇ ਇਸ ਬਾਰੇ ਕਹਿਣ ਨੂੰ ਕੁਝ ਵੀ ਨਹੀਂ ਹੈ। ਲੇਕਿਨ ਨਾਲ ਹੀ ਇਹ ਵੀ ਦੱਸਿਆ ਗਿਆ ਕਿ ਮੈਨੂੰ ਇਹ ਜਾਣਕਾਰੀ ਜ਼ਰੂਰ ਹੈ ਕਿ ਪਾਰਟੀ ਹਾਈ ਕਮਾਂਡ ਦੇ ਕੋਲੇ ਜਦੋਂ ਇਹ ਸਬੂਤ ਰੱਖੇ ਗਏ, ਤਸਵੀਰਾਂ ਰੱਖੀਆਂ ਗਈਆਂ, ਵੀਡੀਓ ਦਿਖਾਈ ਗਈ, ਉਹਨਾਂ ਨੂੰ ਦੇਖਣ ਤੋਂ ਬਾਅਦ ਹੀ ਬਲਜੀਤ ਸਿੰਘ ਚਾਨੀ ਤੇ ਐਕਸ਼ਨ ਲਿਆ ਗਿਆ ਹੈ। ਮਤਲਬ ਉਹ ਸਬੂਤ ਜਿਨ੍ਹਾਂ ਦੀ ਗੱਲ ਕੀਤੀ ਜਾ ਰਹੀ ਹੈ ਉਹ ਪਾਰਟੀ ਹਾਈ ਕਮਾਂਡ ਨੂੰ ਦਿਖਾਏ ਗਏ ਨੇ, ਪਾਰਟੀ ਹਾਈ ਕਮਾਂਡ ਨੇ ਦੇਖਣ ਤੋਂ ਬਾਅਦ ਹੀ ਐਕਸ਼ਨ ਲਿਆ ਹੈ। ਹੁਣ ਇਸ ਕੇਸ ਦੇ, ਇਸ ਮਾਮਲੇ ਦੇ ਕਈ ਪਹਿਲੂ ਨੇ ਜਿਨ੍ਹਾਂ ਨੂੰ ਹਜੇ ਤੱਕ ਵਿਚਾਰਿਆ ਨਹੀਂ ਗਿਆ, ਜਿਨ੍ਹਾਂ ਦੇ ਉੱਤੇ ਕੋਈ ਵੀ ਚਰਚਾ ਨਹੀਂ ਹੋ ਰਹੀ। ਸਭ ਤੋਂ ਪਹਿਲਾ ਪਹਿਲੂ ਤਾਂ ਇਹੀ ਹੈ ਕਿ ਇੱਕ ਮਾਂ ਆਪਣੇ ਬੱਚੇ ਨੂੰ ਨਸ਼ੇ ਦੀ ਸਪਲਾਈ ਕਰ ਰਹੀ ਸੀ, ਇੱਕ ਘਰ ਵਾਲੀ ਆਪਣੇ ਘਰ ਵਾਲੇ ਨੂੰ, ਆਪਣੇ ਪਤੀ ਨੂੰ ਨਸ਼ਾ ਭੇਜ ਰਹੀ ਸੀ। ਹੁਣ ਇਹ ਅੱਧਾ ਕਿਲੋ ਅਫੀਮ ਜੋ ਹੈ ਉਹ ਉਸ ਨੂੰ ਖਾਣ ਵਾਸਤੇ ਭੇਜੀ ਸੀ, ਆਪਣੇ ਆਪ ਸੇਵਨ ਕਰਨ ਵਾਸਤੇ, ਆਪਣੇ ਨਿੱਜੀ ਵਰਤੋਂ ਵਾਸਤੇ ਭੇਜੀ ਜਾ ਰਹੀ ਸੀ ਜਾਂ ਅੱਗੇ ਵੇਚਣ ਵਾਸਤੇ, ਹੋਰਾਂ ਨੂੰ ਸਪਲਾਈ ਕਰਨ ਵਾਸਤੇ ਭੇਜੀ ਜਾ ਰਹੀ ਸੀ, ਇਹ ਤਾਂ ਪੁਲਿਸ ਦੀ ਤਫਤੀਸ਼ ਦੇ ਵਿੱਚੋਂ ਨਿਕਲੇਗਾ। ਲੇਕਿਨ ਉਹ ਪੰਜਾਬ ਜਿੱਥੇ ਅਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹਾਂ ਕਿ ਨਸ਼ੇ ਨੇ ਕਈ ਘਰ ਉਜਾੜ ਦਿੱਤੇ, ਕਈ ਮਾਵਾਂ ਦੀਆਂ ਕੁੱਖਾਂ ਖਤਮ ਕਰ ਦਿੱਤੀਆਂ, ਰੋਲ ਦਿੱਤੀਆਂ, ਉਸ ਪੰਜਾਬ ਦੇ ਵਿੱਚ ਇੱਕ ਮਾਂ ਆਪਣੇ ਪੁੱਤ ਨੂੰ ਆਪਣੇ ਹੱਥੀਂ ਨਸ਼ਾ ਭੇਜ ਰਹੀ ਹੈ। ਇਸ ਪਹਿਲੂ ਦੇ ਉੱਤੇ ਇੱਕ ਵਾਰ ਵੀ ਜ਼ਿਕਰ ਨਹੀਂ ਕੀਤਾ ਗਿਆ, ਕੋਈ ਚਰਚਾ ਨਹੀਂ ਹੋ ਰਹੀ।
ਤੁਹਾਨੂੰ ਯਾਦ ਹੋਣਾ, ਇਸ ਤੋਂ ਪਹਿਲਾਂ ਇੱਕ ਵਾਕਿਆ ਹੋਇਆ ਸੀ ਜਦੋਂ ਮਾਨਸਾ ਦੇ ਵਿੱਚ ਸ਼ਾਇਦ ਬਰੇਟਾ ਦੇ ਇੱਕ ਜੋੜੇ ਨੇ ਨਸ਼ੇ ਦੇ ਖਾਤਰ ਆਪਣਾ ਪੁੱਤਰ ਵੇਚ ਦਿੱਤਾ ਸੀ। ਜਦੋਂ ਉਹਨਾਂ ਵੱਲੋਂ ਪੁੱਤਰ ਵੇਚਿਆ ਗਿਆ ਤਾਂ ਬੜੀ ਹਾਹਾਕਾਰ ਮੱਚੀ, ਚਾਰੇ ਪਾਸੇ ਇਹ ਚਰਚਾ ਹੋਈ ਕਿ ਇੱਕ ਮਾਂ ਆਪਣੇ ਪੁੱਤ ਨੂੰ ਕਿਵੇਂ ਵੇਚ ਸਕਦੀ ਹੈ। ਹਾਲਾਂਕਿ ਉਸ ਕੇਸ ਦੇ ਵਿੱਚ ਅਜਿਹਾ ਕੁਝ ਸਾਹਮਣੇ ਨਹੀਂ ਆਇਆ ਸੀ ਕਿ ਉਹ ਫੈਸਲਾ ਇਕੱਲੀ ਮਾਂ ਨੇ ਲਿਆ ਹੈ, ਬਾਪ ਦਾ ਉਹਦੇ ਵਿੱਚ ਕੋਈ ਰੋਲ ਨਹੀਂ, ਲੇਕਿਨ ਚਰਚਾ ਇਸੇ ਗੱਲ ਦੇ ਆਲੇ ਦੁਆਲੇ ਘੁੰਮਦੀ ਰਹੀ ਕਿ ਇੱਕ ਮਾਂ ਨੇ ਨਸ਼ੇ ਦੀ ਖਾਤਰ ਆਪਣਾ ਪੁੱਤ ਵੇਚ ਦਿੱਤਾ ਹੈ, ਦੇਖੋ ਹਾਲਾਤ ਕੀ ਬਣ ਗਏ। ਹੁਣ ਵੀ ਇੱਕ ਮਾਂ ਆਪਣੇ ਪੁੱਤ ਨੂੰ ਨਸ਼ਾ ਸਪਲਾਈ ਕਰ ਰਹੀ ਹੈ, ਲੇਕਿਨ ਕੋਈ ਚਰਚਾ ਨਹੀਂ ਹੋ। ਫਰਕ ਕੀ ਹੈ? ਕੀ ਫਰਕ ਸਿਰਫ ਇਹ ਹੈ ਕਿ ਉਸ ਕੇਸ ਦੇ ਵਿੱਚ ਜਿਹੜਾ ਨਸ਼ਾ ਸੀ ਉਹ ਚਿੱਟਾ ਸੀ ਤੇ ਇਸ ਕੇਸ ਦੇ ਵਿੱਚ ਜੋ ਨਸ਼ਾ ਹੈ ਉਹ ਅਫੀਮ ਹੈ? ਸਿਰਫ ਇੰਨਾ ਫਰਕ ਹੈ। ਕੀ ਅਸੀਂ ਚਿੱਟੇ ਤੋਂ ਸਿਵਾਏ ਕਿਸੇ ਹੋਰ ਚੀਜ਼ ਨੂੰ ਨਸ਼ਾ ਹੀ ਨਹੀਂ ਸਮਝਦੇ? ਕੀ ਸਾਡੀ ਮਾਨਸਿਕਤਾ ਦੇ ਵਿੱਚ ਸਿਰਫ ਚਿੱਟਾ ਹੀ ਇੱਕ ਅਜਿਹਾ ਨਸ਼ਾ ਹੈ ਜੋ ਨੁਕਸਾਨ ਕਰਦਾ ਹੈ, ਘਰਾਂ ਨੂੰ ਬਰਬਾਦ ਕਰਦਾ ਹੈ, ਬਾਕੀ ਨਸ਼ੇ ਸਾਰੇ ਠੀਕ ਹਨ, ਉਹਨਾਂ ਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ? ਇਸ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਲਗਾਇਆ ਜਾ ਸਕਦਾ ਹੈ ਕਿ ਇਹੀ ਸਿਆਸੀ ਪਾਰਟੀਆਂ ਦੇ ਆਗੂ ਕਈ ਵਾਰ ਇਹ ਬਿਆਨ ਦਿੰਦੇ ਸੁਣੇ ਗਏ ਨੇ, ਇਸ ਚੀਜ਼ ਦੀ ਵਕਾਲਤ ਕਰਦੇ ਦੇਖੇ ਗਏ ਨੇ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਕਰਨ ਦੀ ਖੁੱਲ੍ਹ ਮਿਲਣੀ ਚਾਹੀਦੀ ਹੈ, ਕਿਸਾਨਾਂ ਨੂੰ ਅਫੀਮ ਬੀਜਣ ਦੀ, ਅਫੀਮ ਦੀ ਖੇਤੀ ਕਰਨ ਦੀ, ਉਹਨੂੰ ਵੇਚਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ, ਇਸ ਚੀਜ਼ ਦੀ ਵਕਾਲਤ ਕੀਤੀ ਜਾਂਦੀ ਹੈ। ਹੁਣ ਇਹ ਸਿਆਸਤਦਾਨ ਸਿਰਫ ਸਿਆਸਤ ਤੋਂ ਪ੍ਰੇਰਿਤ ਨੇ, ਇਹ ਕੁਛ ਚੰਦ ਲੋਕਾਂ ਨੂੰ ਆਪਣੇ ਪਿੱਛੇ ਲਾਉਣਾ ਚਾਹੁੰਦੇ ਨੇ, ਕੁਛ ਸੁਰਖੀਆਂ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਨੇ। ਇਹਨਾਂ ਨੇ ਅਫੀਮ ਦੀ ਖੇਤੀ ਦੇ ਨੁਕਸਾਨ ਕੀ ਹੁੰਦੇ ਨੇ ਸ਼ਾਇਦ ਉਸ ਦਾ ਅੰਦਾਜ਼ਾ ਨਹੀਂ ਲਗਾਇਆ ਹੋਣਾ, ਜਾਂ ਅਫਗਾਨਿਸਤਾਨ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਉੱਥੋਂ ਅੱਧੀ ਦੁਨੀਆ ਨੂੰ ਅਫੀਮ ਸਪਲਾਈ ਹੁੰਦੀ ਹੈ, ਉੱਥੋਂ ਦੇ ਹਾਲਾਤਾਂ ਬਾਰੇ ਇਹਨਾਂ ਨੂੰ ਜਾਣਕਾਰੀ ਨਹੀਂ ਹੋਏਗੀ। ਲੇਕਿਨ ਅਸੀਂ ਰਿਐਕਸ਼ਨ ਉਦੋਂ ਹੀ ਦਿੰਦੇ ਹਾਂ ਜਦੋਂ ਗੱਲ ਚਿੱਟੇ ਦੀ ਹੋਵੇ, ਬਾਕੀ ਨਸ਼ਿਆਂ ਨੂੰ ਅਸੀਂ ਨਸ਼ਾ ਹੀ ਨਹੀਂ ਸਮਝੇ, ਇਹ ਵੀ ਇੱਕ ਸੱਚਾਈ ਹੈ। ਦੂਸਰਾ ਪਹਿਲੂ ਇਸ ਦਾ ਹੈ ਕਿ ਇਲਾਕੇ ਦਾ ਐਮ ਐਲ ਏ ਇਹ ਕਹਿ ਰਿਹਾ ਹੈ ਕਿ ਸਾਡੀ ਪਾਰਟੀ ਦੀ ਹਾਈ ਕਮਾਂਡ ਨੇ ਸਬੂਤ ਦੇਖੇ, ਸਬੂਤ ਦੇਖਣ ਤੋਂ ਬਾਅਦ ਹੀ ਕੋਈ ਐਕਸ਼ਨ ਲਿਆ। ਮਤਲਬ ਸਬੂਤ ਮੌਜੂਦ ਨੇ, ਚਾਨੀ ਪੈਸੇ ਲੈ ਰਿਹਾ ਸੀ, ਪੰਜ ਲੱਖ ਰੁਪਏ ਦੀ ਰਿਸ਼ਵਤ ਲਈ ਗਈ ਹੈ। ਲੇਕਿਨ ਪੰਜਾਬ ਪੁਲਿਸ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਹੈ, ਉਹ ਕਿਸ ਦੇ ਵੱਲੋਂ ਸ਼ਿਕਾਇਤ ਦੀ ਉਡੀਕ ਕਰ ਰਹੀ ਹੈ? ਜਦੋਂ ਇਲਾਕੇ ਦਾ ਐਮ ਐਲ ਏ ਇਸ ਗੱਲ ਨੂੰ ਕਿਸੇ ਅਖਬਾਰ ਦੇ ਵਿੱਚ ਬਿਆਨ ਦੇ ਕੇ ਕਹਿ ਰਿਹਾ ਹੈ ਕਿ ਸਾਡੀ ਪਾਰਟੀ ਹਾਈ ਕਮਾਂਡ ਨੇ ਉਹ ਤਸਵੀਰਾਂ ਦੇਖੀਆਂ ਨੇ, ਉਹ ਵੀਡੀਓ ਦੇਖੀ ਹੈ, ਇਹਦਾ ਮਤਲਬ ਸਬੂਤ ਮੌਜੂਦ ਨੇ, ਫਿਰ ਸ਼ਿਕਾਇਤ ਦਾ ਇੰਤਜ਼ਾਰ ਕਿਉਂ ਕੀਤਾ ਜਾ ਰਿਹਾ ਹੈ? ਜਾਂ ਕਿ ਐਮ ਐਲ ਏ ਦੇ ਇਹਨਾਂ ਬਿਆਨਾਂ ਦੇ ਉੱਤੇ ਹੀ ਕੋਈ ਮਾਮਲਾ ਕਿਉਂ ਨਹੀਂ ਦਰਜ ਕੀਤਾ ਜਾ ਰਿਹਾ? ਚਾਨੀ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ? ਕੋਈ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ? ਇਹ ਪੰਜਾਬ ਪੁਲਿਸ ਨੇ ਵੀ ਸਵਾਲਾਂ ਦੇ ਜਵਾਬ ਦੇਣ ਦੀ ਉਹਨਾਂ ਨੂੰ ਜ਼ਰੂਰਤ ਹੈ।
ਤੀਸਰਾ ਮਾਮਲਾ ਹੈ ਕਿ ਜਿਹੜੀਆਂ ਸਾਡੀਆਂ ਸਿਆਸੀ ਧਿਰਾਂ ਨੇ, ਉਹ ਹਰ ਛੋਟੇ ਵੱਡੇ ਮਾਮਲੇ ਦੇ ਉੱਤੇ ਬਹੁਤ ਬਿਆਨਬਾਜ਼ੀ ਕਰਦੀਆਂ ਨੇ, ਪ੍ਰੈਸ ਕਾਨਫਰੰਸਾਂ ਕਰਕੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਹੁੰਦੀ ਹੈ, ਇਲਜ਼ਾਮ ਲਗਾਏ ਜਾਂਦੇ ਨੇ, ਪਰ ਇਸ ਮਾਮਲੇ ਦੇ ਵਿੱਚ ਕਿਸੇ ਵੀ ਸਿਆਸੀ ਧਿਰ ਵੱਲੋਂ ਕੋਈ ਜ਼ਿਆਦਾ ਬਿਆਨਬਾਜ਼ੀ ਨਹੀਂ ਕੀਤੀ ਜਾ ਰਹੀ। ਭਾਜਪਾ ਦਾ ਇੱਕ ਸਰਗਰਮ ਵਰਕਰ, ਇੱਕ ਐਕਟਿਵ ਮੈਂਬਰ ਨਸ਼ਾ ਤਸਕਰੀ ਦੇ ਦੋਸ਼ਾਂ ਦੇ ਹੇਠ ਆਇਆ ਹੈ, ਉਸ ਤੇ ਐਫ ਆਈ ਆਰ ਕੱਟੀ ਗਈ ਹੈ, ਉਸ ਦੀ ਨੂੰਹ ਗ੍ਰਿਫਤਾਰ ਹੋ ਚੁੱਕੀ ਹੈ, ਆਪ ਉਹ ਫਰਾਰ ਹੈ, ਲੇਕਿਨ ਇਸ ਦੇ ਉੱਤੇ ਬਾਕੀ ਜਿੰਨੀਆਂ ਵੀ ਸਿਆਸੀ ਧਿਰਾਂ ਨੇ ਉਹ ਖਾਮੋਸ਼ ਨੇ, ਉਹਨਾਂ ਵੱਲੋਂ ਕੋਈ ਰੌਲਾ ਨਹੀਂ ਪਾਇਆ ਜਾ ਰਿਹਾ। ਜਿਸ ਸ਼ਿਕਾਇਤ ਦੀ ਉਡੀਕ ਪੁਲਿਸ ਕਰ ਰਹੀ ਹੈ, ਉਹ ਸ਼ਿਕਾਇਤ ਇਹਨਾਂ ਵਿਰੋਧੀ ਪਾਰਟੀਆਂ ਚੋਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ, ਇਹਨਾਂ ਦਾ ਕੋਈ ਮੈਂਬਰ ਵੀ ਜਾ ਕੇ ਉਹ ਸ਼ਿਕਾਇਤ ਦਰਜ ਕਰਾ ਸਕਦਾ ਹੈ, ਪਰ ਇਹਨਾਂ ਵੱਲੋਂ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਕੋਈ ਸ਼ਿਕਾਇਤ ਦਰਜ ਨਹੀਂ ਕਰਾਈ ਗਈ, ਬਸ ਉਸ ਦੇ ਉੱਤੇ ਪੂਰੀ ਤਰੀਕੇ ਨਾਲ ਚੁੱਪੀ ਧਾਰੀ ਹੋਈ ਹੈ। ਹਾਂ, ਆਮ ਆਦਮੀ ਪਾਰਟੀ ਤੇ ਹਮਲਾ ਜ਼ਰੂਰ ਹੋ ਰਿਹਾ ਹੈ ਕਿ ਰਿਸ਼ਵਤ ਲੈਂਦਾ ਤੁਹਾਡਾ ਮੇਅਰ ਫੜਿਆ ਗਿਆ, ਇੱਕ ਆਗੂ ਹੋਰ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਪਾਇਆ ਗਿਆ, ਲੇਕਿਨ ਅਫੀਮ ਦੇ ਨਸ਼ੇ ਨੂੰ, ਇਸ ਮਾਮਲੇ ਦੀਆਂ ਗਹਿਰਾਈਆਂ ਨੂੰ, ਉਹਨਾਂ ਨੂੰ ਕਦੇ ਵੀ ਕੋਈ ਵੀ ਉਸ ਦੇ ਉੱਪਰ ਚਰਚਾ ਨਹੀਂ ਕੀਤੀ ਜਾ ਰਹੀ। ਉਸ ਦੇ ਉੱਪਰ ਸਾਰੀਆਂ ਹੀ ਸਿਆਸੀ ਪਾਰਟੀਆਂ ਚੁੱਪੀ ਧਾਰੀਆਂ ਹੋਈਆਂ ਨੇ, ਕੋਈ ਬਿਆਨਬਾਜ਼ੀ ਨਹੀਂ ਹੋ ਰਹੀ। ਹੁਣ ਇੱਕ ਪਹਿਲੂ ਹੋਰ ਵੀ ਹੈ ਕਿ ਭ੍ਰਿਸ਼ਟਾਚਾਰ ਦੀ ਹੀ ਜੇ ਆਪਾਂ ਗੱਲ ਕਰੀਏ, ਇਸ ਮਾਮਲੇ ਨੂੰ ਸਿਰਫ ਭ੍ਰਿਸ਼ਟਾਚਾਰ ਤੱਕ ਹੀ ਸੀਮਿਤ ਰੱਖੀਏ, ਤਾਂ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਜਦੋਂ ਉਹਨਾਂ ਵੱਲੋਂ ਸਰਕਾਰ ਬਣਾਈ ਗਈ ਸੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਹੀ ਇੱਕ ਮਿਨਿਸਟਰ ਦੇ ਖਿਲਾਫ ਇਸੇ ਤਰ੍ਹਾਂ ਦੇ ਦੋਸ਼ ਲਾਏ ਸੀ ਕਿ ਉਹਨਾਂ ਕੋਲ ਸਬੂਤ ਹਨ, ਉਹਨਾਂ ਦਾ ਮੰਤਰੀ ਰਿਸ਼ਵਤ ਮੰਗ ਰਿਹਾ ਹੈ, ਕਮਿਸ਼ਨ ਮੰਗ ਰਿਹਾ ਹੈ। ਪੱਕੇ ਸਬੂਤ ਹੋਣ ਦੇ ਕਾਰਨ ਹੀ ਉਹਨਾਂ ਵੱਲੋਂ ਅਸਤੀਫਾ ਲਿਆ ਗਿਆ ਸੀ, ਪੁਲਿਸ ਕੇਸ ਵੀ ਹੋਇਆ ਸੀ, ਬਹੁਤ ਸੁਰਖੀਆਂ ਬਟੋਰੀਆਂ ਸੀ ਇਸ ਖਬਰ ਨੇ। ਲੇਕਿਨ ਪਿੱਛੇ ਜੇ ਇਹ ਖਬਰ ਵੀ ਆਈ ਕਿ ਉਸ ਮੰਤਰੀ ਨੂੰ ਇਸ ਮਾਮਲੇ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਗਈ ਹੈ, ਅਦਾਲਤ ਦੇ ਵਿੱਚੋਂ ਸੈਂਪਲ ਝੂਠਾ ਪਾਇਆ ਗਿਆ ਹੈ, ਉਸ ਸੈਂਪਲ ਦੇ ਵਿੱਚ ਜਿਹੜੀ ਆਵਾਜ਼ ਹੈ ਉਹ ਮੰਤਰੀ ਵਿਜੇ ਸਿੰਗਲਾ ਦੀ ਆਵਾਜ਼ ਨਾਲ ਮੇਲ ਨਹੀਂ ਖਾਂਦੀ, ਮੈਚ ਨਹੀਂ ਖਾਂਦੀ, ਇਸ ਕਰਕੇ ਅਦਾਲਤ ਉਹਨਾਂ ਨੂੰ ਤਕਨੀਕੀ ਕਾਰਨਾਂ ਦੇ ਕਰਕੇ ਤਕਨੀਕੀ ਆਧਾਰ ਦੇ ਉੱਤੇ ਬਰੀ ਕਰ ਰਹੀ ਹੈ, ਮਾਮਲਾ ਖਤਮ ਹੋ ਗਿਆ। ਉਸ ਤੋਂ ਥੋੜ੍ਹੀ ਦੇਰ ਬਾਅਦ ਇੱਕ ਹੋਰ ਖਬਰ ਨਿਕਲ ਕੇ ਆਈ ਕਿ ਜਿਹੜੀ ਫੋਰੈਂਸਿਕ ਲੈਬ ਚੋਂ ਇਹ ਰਿਪੋਰਟ ਤਿਆਰ ਹੋਈ ਸੀ, ਉੱਥੇ ਵੀ ਆਪਸ ਦੇ ਵਿੱਚ ਕਿਸੇ ਅਧਿਕਾਰੀ ਦਾ ਤੇ ਡਾਇਰੈਕਟਰ ਦਾ ਰੌਲਾ ਪੈ ਗਿਆ ਕਿ ਸ਼ਾਇਦ ਰਿਪੋਰਟ ਲਿਖਣ ਲਈ ਦਬਾਅ ਬਣਾਇਆ ਗਿਆ ਹੈ। ਫੇਰ ਇਹ ਗੱਲ ਸ਼ਾਂਤ ਹੋ ਗਈ, ਆਈ ਗਈ ਹੋ ਗਈ। ਲੇਕਿਨ ਇੱਕ ਮੁੱਦਾ ਜੋ ਸਾਰਿਆਂ ਨੂੰ ਉਠਾਉਣਾ ਚਾਹੀਦਾ ਸੀ, ਜਿਸ ਦੇ ਉੱਪਰ ਪੰਜਾਬ ਪੁਲਿਸ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਸੀ, ਅਦਾਲਤ ਨੂੰ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਸੀ, ਉਹ ਮੁੱਦਾ ਇਹ ਹੈ ਕਿ ਜੇ ਸੂਬੇ ਦਾ ਮੁੱਖ ਮੰਤਰੀ ਜੋ ਸਬੂਤ ਪੇਸ਼ ਕਰ ਰਿਹਾ ਹੈ, ਜਿਨ੍ਹਾਂ ਸਬੂਤਾਂ ਦੇ ਆਧਾਰ ਤੇ ਇਹ ਕਾਰਵਾਈ ਸ਼ੁਰੂ ਹੋਈ, ਜੇ ਉਹ ਸਬੂਤ ਝੂਠੇ ਪਾਏ ਜਾਂਦੇ ਨੇ ਤਾਂ ਉਸ ਮੁੱਖ ਮੰਤਰੀ ਦੇ ਖਿਲਾਫ ਕੀ ਕੋਈ ਕਾਰਵਾਈ ਕਰਨੀ ਨਹੀਂ ਬਣਦੀ? ਕਿ ਉਸ ਦੇ ਉੱਪਰ ਕੋਈ ਦੋਸ਼ ਦਾਇਰ ਨਹੀਂ ਕਰਨੇ ਚਾਹੀਦੇ ਕਿ ਉਸਨੇ ਸਟੇਟ ਦੀ ਪੁਲਿਸ ਨੂੰ, ਵਿਜੀਲੈਂਸ ਨੂੰ ਤੇ ਅਦਾਲਤਾਂ ਨੂੰ ਗੁੰਮਰਾਹ ਕੀਤਾ ਹੈ? ਇੱਕ ਝੂਠਾ ਸਬੂਤ ਪੇਸ਼ ਕਰਕੇ ਆਪਣੇ ਹੀ ਕੈਬਨਿਟ ਦੇ ਕੁਲੀਗ ਦੇ ਉੱਤੇ ਕਾਰਵਾਈ ਕਰਾਈ ਗਈ ਹੈ।
ਕੀ ਉਹ ਸਾਜ਼ਿਸ਼ ਦੇ ਤਹਿਤ ਉਹਦੇ ਦੋਸ਼ ਦਾਇਰ ਨਹੀਂ ਹੋਣੇ ਚਾਹੀਦੇ? ਕੀ ਅਦਾਲਤ ਨੂੰ ਕੋਈ ਐਕਸ਼ਨ ਨਹੀਂ ਲੈਣਾ ਚਾਹੀਦਾ? ਪੁਲਿਸ ਨੂੰ ਕੋਈ ਕਾਰਵਾਈ ਕਰਨ ਦੇ ਹੁਕਮ ਨਹੀਂ ਸੁਣਾਉਣੇ ਚਾਹੀਦੇ ਕਿ ਸੂਬੇ ਦਾ ਮੁੱਖ ਮੰਤਰੀ ਇੰਨੀ ਜ਼ਿੰਮੇਵਾਰ ਪੋਜੀਸ਼ਨ ਤੇ ਬੈਠ ਕੇ ਵੀ ਝੂਠੇ ਸਬੂਤ ਪੁਲਿਸ ਨੂੰ ਦੇ ਰਿਹਾ ਹੈ? ਉਸ ਨੇ ਪਹਿਲਾਂ ਹੀ ਸਬੂਤਾਂ ਦੀ ਜਾਂਚ ਕਿਉਂ ਨਹੀਂ ਕਰਾਈ? ਫੇਰ ਸ਼ਿਕਾਇਤ ਕਰਾਉਣੀ ਚਾਹੀਦੀ ਸੀ। ਬਿਨਾਂ ਜਾਂਚ ਕਰਾਏ ਜਾਂ ਫਿਰ ਖੁਦ ਕਿਸੇ ਸਾਜ਼ਿਸ਼ ਦੇ ਤਹਿਤ ਇੱਕ ਝੂਠਾ ਸਬੂਤ ਪੁਲਿਸ ਨੂੰ ਸੌਂਪਿਆ ਤੇ ਆਪਣੇ ਕਲੀਗ ਦੇ ਖਿਲਾਫ ਕਾਰਵਾਈ ਕਰਾਈ, ਕੀ ਇਹ ਸਾਜ਼ਿਸ਼ ਦੀ ਕੈਟਾਗਰੀ ਦੇ ਵਿੱਚ ਨਹੀਂ ਆਉਂਦਾ? ਲੇਕਿਨ ਇਸ ਬਾਰੇ ਵੀ ਸਾਰੀਆਂ ਸਿਆਸੀ ਪਾਰਟੀਆਂ ਚੁੱਪ ਨੇ, ਕੋਈ ਵੀ ਇਸ ਤਰ੍ਹਾਂ ਦੀ ਮੰਗ ਨਹੀਂ ਕਰ ਰਿਹਾ, ਕੋਈ ਵੀ ਇਸ ਬਾਰੇ ਕੋਈ ਚਰਚਾ ਨਹੀਂ ਕਰ ਰਿਹਾ, ਕੋਈ ਗੱਲ ਨਹੀਂ ਕਰ ਰਿਹਾ। ਇਸ ਮੁੱਦੇ ਨੂੰ ਸਿਰਫ ਇਸ ਚਰਚਾ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ ਗਿਆ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਮੇਅਰ ਸੀ, ਉਸ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ, ਉਸ ਨੇ ਕੋਈ ਰਿਸ਼ਵਤ ਲਈ ਸੀ, ਕੋਈ ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਬਸ ਚਰਚਾ ਇੱਥੇ ਹੀ ਖਤਮ ਕਰ ਦਿੱਤੀ ਗਈ ਹੈ। ਉਸ ਦੇ ਵਿੱਚ ਭਾਜਪਾ ਦਾ ਜ਼ਿਕਰ ਤੱਕ ਨਹੀਂ ਆਉਂਦਾ ਕਿ ਭਾਜਪਾ ਦਾ ਐਕਟਿਵ ਮੈਂਬਰ ਇਸ ਸਾਰੀ ਖੇਲ ਦੇ ਪਿੱਛੇ ਸੀ, ਜੋ ਨਸ਼ਾ ਤਸਕਰੀ ਕਰ ਰਹੇ ਸੀ ਉਹ ਨਸ਼ਾ ਤਸਕਰ ਭਾਜਪਾ ਦੇ ਮੈਂਬਰ ਨਿਕਲੇ ਨੇ। ਪਰ ਭਾਜਪਾ ਜੋ ਕਦੇ ਕਿਹਾ ਜਾ ਰਿਹਾ ਸੀ ਕਿ ਪੇਂਡੂ ਖੇਤਰਾਂ ਦੇ ਵਿੱਚ ਪਹੁੰਚ ਨਹੀਂ ਕਰ ਪਾ ਰਹੀ, ਪਿੰਡਾਂ ਦੇ ਵਿੱਚ ਜਾਣਾ ਉਹਨਾਂ ਦਾ ਮੁਸ਼ਕਿਲ ਹੈ, ਕਿ ਉਹਨਾਂ ਨੇ ਹੁਣ ਇਹ ਰੁਖ ਅਖਤਿਆਰ ਕਰ ਲਿਆ ਹੈ, ਕਿਸੇ ਦੀ ਬੈਕਗਰਾਉਂਡ ਨਹੀਂ ਚੈੱਕ ਕੀਤੀ ਜਾਂਦੀ ਕਿ ਕੌਣ ਕਿਸ ਤਰੀਕੇ ਦੇ ਮਾਮਲਿਆਂ ਦੇ ਨਾਲ ਸੰਬੰਧਿਤ ਹੈ, ਕੀ ਉਹਨਾਂ ਦੀ ਬੈਕਗਰਾਉਂਡ ਰਹੀ ਹੈ, ਕਦੇ ਉਹਨਾਂ ਤੇ ਦੋਸ਼ ਲੱਗੇ ਨੇ ਜਾਂ ਨਹੀਂ। ਬਸ ਕੋਈ ਵੀ ਪਿੰਡ ਦੇ ਵਿੱਚੋਂ ਭਾਜਪਾ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੈ, ਉਸ ਨੂੰ ਕਰ ਲਿਆ ਜਾਂਦਾ ਹੈ। ਜਾਂ ਫਿਰ ਇੱਕ ਇਹ ਪਹਿਲੂ ਵੀ ਹੈ ਕਿ ਜਿਸ ਮਾਨਸਾ ਦੇ ਕੇਸ ਦੀ ਇੰਨੀ ਚਰਚਾ ਹੋਈ, ਉਹ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀ, ਉਹਨਾਂ ਦਾ ਕੋਈ ਪੋਲੀਟੀਕਲ ਬੈਕਿੰਗ ਨਹੀਂ ਸੀ, ਉਹਨਾਂ ਦਾ ਕੋਈ ਅਸਰ ਰਸੂਖ ਨਹੀਂ ਸੀ ਸਮਾਜ ਦੇ ਵਿੱਚ, ਉਹ ਬਹੁਤ ਹੀ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਰੱਖਦੇ ਸੀ, ਇਸ ਕਰਕੇ ਉਹਨਾਂ ਦੀ ਇੰਨੀ ਭੰਡੀ ਪਿੱਟੀ ਗਈ। ਤੇ ਇਹ ਜਿਹੜਾ ਪਰਿਵਾਰ ਹੈ, ਇਹ ਰੱਜਦਾ ਪੁੱਜਦਾ ਪਰਿਵਾਰ ਹੈ, ਇਲਾਕੇ ਦੇ ਵਿੱਚ ਚੰਗੀ ਪੈਠ ਰੱਖਦਾ ਹੈ, ਇੰਨਾ ਕੁ ਪੈਸਾ ਹੈ ਇਹਨਾਂ ਕੋਲ ਕਿ ਪਰਿਵਾਰ ਦਾ ਬੱਚਾ ਕੈਨੇਡਾ ਸੈਟਲ ਹੈ, ਅੱਧਾ ਕਿਲੋ ਅਫੀਮ ਖਰੀਦ ਕੇ ਇਹ ਕੋਰੀਅਰ ਕਰ ਸਕਦੇ ਨੇ, ਇਸ ਕਰਕੇ ਇਸ ਦੀ ਚਰਚਾ ਨਹੀਂ ਹੋ ਰਹੀ। ਕਿ ਸਾਡੀ ਸਮਾਜ ਦੇ ਵਿੱਚ ਇਹ ਭੇਦਭਾਵ ਵੀ ਹੁੰਦਾ ਹੈ ਕਿ ਅਮੀਰਾਂ ਦੇ ਕੇਸ ਇਸੇ ਤਰੀਕੇ ਨਾਲ ਦਬਾ ਦਿੱਤੇ ਜਾਂਦੇ ਨੇ, ਉਹਨਾਂ ਨੂੰ ਕੋਈ ਹੋਰ ਰੁਖ ਦੇ ਦਿੱਤਾ ਜਾਂਦਾ ਹੈ ਤੇ ਗਰੀਬ ਦੀ ਰੱਜ ਕੇ ਭੰਡੀ ਪਿੱਟੀ ਜਾਂਦੀ ਹੈ, ਉਸ ਨੂੰ ਮਹੀਨਾ ਮਹੀਨਾ, ਦੋ ਦੋ ਮਹੀਨੇ ਤੱਕ ਸੁਰਖੀਆਂ ਦੇ ਵਿੱਚ ਰੱਖਿਆ ਜਾਂਦਾ ਹੈ। ਉੱਥੇ ਵੀ ਕੇਸ ਇੱਕ ਮਾਂ ਦਾ ਸੀ, ਇੱਥੇ ਵੀ ਕੇਸ ਇੱਕ ਮਾਂ ਦਾ ਹੈ, ਲੇਕਿਨ ਜੋ ਸਾਡੇ ਸਮਾਜ ਨੇ, ਜੋ ਸਾਡੇ ਮੀਡੀਏ ਨੇ ਚਰਚਾ ਕੀਤੀ ਹੈ, ਉਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜੋ ਇਸ ਇਸ਼ੂ ਨੂੰ, ਇਸ ਮਾਮਲੇ ਨੂੰ ਕਵਰੇਜ ਦਿੱਤੀ ਹੈ, ਉਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ। ਸੋ ਉਮੀਦ ਕਰਦੇ ਹਾਂ ਸਾਡੀ ਪੁਲਿਸ ਕੋਈ ਐਕਸ਼ਨ ਲਵੇਗੀ, ਜੇ ਸਬੂਤ ਮੌਜੂਦ ਨੇ ਤਾਂ ਉਹ ਬਣਦੀਆਂ ਧਾਰਾਵਾਂ ਲਗਾ ਕੇ ਕੇਸ ਦਰਜ ਕੀਤਾ ਜਾਏਗਾ, ਇਹਨਾਂ ਮਾਮਲਿਆਂ ਨੂੰ ਉਹਨਾਂ ਦੇ ਲੌਜੀਕਲ ਕਨਕਲੂਜਨ ਤੇ ਪਹੁੰਚਾਇਆ ਜਾਏਗਾ, ਜੋ ਬਣਦੀਆਂ ਸਜ਼ਾਵਾਂ ਨੇ ਉਹ ਸਜ਼ਾਵਾਂ ਦਿੱਤੀਆਂ ਜਾਣਗੀਆਂ ਤਾਂ ਕਿ ਲੋਕਾਂ ਦਾ ਭਰੋਸਾ ਥੋੜ੍ਹਾ ਬਹੁਤ ਵੀ ਇਸ ਸਿਸਟਮ ਦੇ ਵਿੱਚ ਬਹਾਲ ਹੋ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।